ਦੀਵਾਲੀ ਤੋਂ ਪਹਿਲਾਂ ਇੱਕ ਤਿਉਹਾਰ ਆਉਂਦਾ ਹੈ ਧੰਨ ਤੇਰਸ। ਧੰਨ ਤੇਰਸ ਦੇ ਮੌਕੇ ਦੇ ਉੱਪਰ ਜਿਹੜਾ ਆ ਉਹ ਧੰਨ ਤੇਰਸ ਦੇ ਮੌਕੇ ਤੇ ਬਰਤਨ ਜਿਹੜੇ ਆ ਉਹ ਮੰਨਿਆ ਗਿਆ ਆ ਕਿ ਕੋਈ ਨਾ ਕੋਈ ਬਰਤਨ ਜਿਹੜਾ ਆ ਘਰ ਦੇ ਵਿੱਚ ਲੈ ਕੇ ਜਾਓ ਔਰ ਉਸ ਦੇ ਨਾਲ ਬਰਕਤ ਰਹਿੰਦੀ ਹੈਗੀ ਆ। ਧੰਨ ਤੇਰਸ ਦੇ ਮੌਕੇ ਤੇ ਤੁਸੀਂ ਦੇਖ ਪਾ ਰਹੇ ਆ, ਅਸੀਂ ਸੋਚਿਆ Nawanshahr Doaba YouTube ਚੈਨਲ ਤੁਹਾਨੂੰ ਹਰ ਮੌਕੇ ਤੇ ਜਿਹੜੀ ਆ ਉਹ ਤਸਵੀਰਾਂ ਜਿਹੜੀਆਂ ਆ, ਖਬਰ ਜਿਹੜੀ ਆ, ਰਿਪੋਰਟ ਜਿਹੜੀ ਆ, ਉਹ ਆਪਣੇ ਇਸ ਚੈਨਲ ਦੇ ਉੱਪਰ ਦਿਖਾਉਂਦਾ ਹੈ। ਔਰ ਔੜ ਦੇ ਵਿੱਚ ਤੁਸੀਂ ਬਾਜ਼ਾਰ ਦੀਆਂ ਰੌਣਕਾਂ ਜਿਹੜੀਆਂ ਆ ਉਹ ਦੇਖ ਪਾ ਰਹੇ ਹੈਗੇ ਆ। ਔਰ ਧੰਨ ਤੇਰਸ ਦੇ ਮੌਕੇ ਦੇ ਉੱਪਰ ਔਰ ਅੰਦਰ ਵੀ ਜਾ ਕੇ ਤੁਸੀਂ ਦਿਖਾਣੇ ਆ ਤੁਹਾਨੂੰ। ਕਾਫੀ ਰਸ਼ ਜਿਹੜਾ ਹੈਗਾ ਇਹਨਾਂ ਕੋਲ, ਜੇ ਅਸੀਂ ਗੱਲ ਵੀ ਲੈਣੀ ਹੋਵੇ, ਗੱਲ ਕਰਨ ਦਾ ਵੀ ਟਾਈਮ ਨਹੀਂ ਹੈਗਾ। ਔਰ ਦੂਰ ਤੱਕ ਤੁਸੀਂ ਦੇਖ ਸਕਦੇ ਆ ਕਿ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਧੰਨ ਤੇਰਸ ਦੀ ਰੌਣਕ ਆ ਜੀ ਅੱਜ। ਅੱਛਾ ਅੱਛਾ, ਇਹ ਬਰਤਨ ਕਹਿੰਦੇ ਆ ਕਿ ਲੈਣਾ ਜ਼ਰੂਰੀ ਹੁੰਦਾ ਇੱਕ ਅੱਧਾ, ਹਨਾ? ਤੇ ਆ ਤੁਸੀਂ ਦੇਖ ਪਾ ਰਹੇ ਹੋ ਬਾਹਰ ਤੱਕ ਜਿਹੜੀ ਹੈਗੀ ਆ ਰੌਣਕਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਆ। ਉਹ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਅੱਜ ਕਿੰਨਾ ਧੰਨ ਤੇਰਸ ਆ ਅੱਜ?
ਹਾਂਜੀ ਹਾਂਜੀ।
ਤੇ ਧੰਨ ਤੇਰਸ ਦੇ ਮੌਕੇ ਦੇ ਉੱਪਰ ਫਿਰ ਬਰਤਨ ਲੈਣਾ ਜ਼ਰੂਰੀ ਹੁੰਦਾ ਹੈ।
ਹਾਂਜੀ ਹਾਂਜੀ।
ਚਾਹੇ ਇਹ ਜ਼ਰੂਰੀ ਆ ਕਿ ਪਿੱਤਲ ਦਾ ਲਓ ਜਾਂ ਕੋਈ ਜਾਂ ਮੇਨ ਕੋਈ ਮਤਲਬ ਬਰਤਨ ਲੈਣਾ।
ਕਿਹੜਾ ਮਰਜ਼ੀ ਲੈ ਜਾਓ ਜੀ। ਹਾਂ, ਬਰਤਨ ਲੈਣਾ।
ਘਰ ਦੇ ਵਿੱਚ ਨਵਾਂ ਬਰਤਨ ਜਿਹੜਾ ਆ ਉਹ ਜਾਵੇ, ਹਨਾ?
ਹਾਂਜੀ ਹਾਂਜੀ। ਭਲੇ ਪਿੱਤਲ ਦਾ, ਭਲੇ ਤਾਂਬੇ ਦਾ, ਸਟੀਲ ਦਾ।
ਠੀਕ ਆ। ਪਿੱਤਲ ਦਾ ਮੈਂ ਕਹਿੰਦਾ ਬਹੁਤ ਮਹਿੰਗਾ ਹੋ ਗਿਆ।
ਨਹੀਂ, ਹੈ ਤਾਂ ਵਧੀਆ ਜੀ।
ਹਾਂ।
ਹਾਂਜੀ।
ਉਹਦਾ ਕੋਈ ਕੋਈ ਬੰਦਾ ਤਕਰੀਬਨ ਲਿਜਾਂਦਾ, ਹਨਾ?
ਸਿਹਤ ਲਈ ਹਾਨੀਕਾਰਕ ਆ ਜੀ।
ਇਹ ਤਾਂ ਗੱਲ ਤੁਹਾਡੀ ਠੀਕ ਹੈਗੀ ਆ। ਔਰ ਤੁਸੀਂ ਦੇਖ ਸਕਦੇ ਹੈਗੇ ਆ ਵੀ ਜਿਹੜੇ ਕੁਝ ਕੁ ਹੋਰ ਬਰਤਨ ਹਲਕੇ ਲੈਂਦੇ ਆ, ਉਹ ਸਿਹਤ ਲਈ ਹਾਨੀਕਾਰਕ ਹੈਗੇ ਆ। ਧੰਨ ਤੇਰਸ ਦੇ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ ਔਰ ਰੌਣਕਾਂ ਤੁਸੀਂ ਇੱਥੇ ਦੀਆਂ ਦੇਖ ਪਾ ਰਹੇ ਹੋ। ਧੰਨ ਤੇਰਸ ਦੇ ਮੌਕੇ ਦੇ ਉੱਪਰ ਜਿਹੜਾ ਆ ਔੜ ਦੇ ਵਿੱਚ ਇਹ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਔਰ ਬਰਤਨ ਜਿਹੜੇ ਹੈਗੇ ਆ ਉਹ ਤੁਸੀਂ ਦੇਖ ਪਾ ਰਹੇ ਆ। ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ ਦੁਕਾਨਾਂ ਦੀ ਤੁਹਾਨੂੰ ਦਿਖਾਲਣ ਦੀ। ਦੂਸਰੀ ਦੁਕਾਨ 'ਚ ਆ ਗਏ ਆ ਔੜ ਦੇ ਵਿੱਚ ਔਰ ਦੇਖ ਸਕਦੇ ਆ ਬਰਤਨ ਜਿਹੜੇ ਆ ਧੰਨ ਤੇਰਸ ਦੇ ਮੌਕੇ ਦੇ ਉੱਪਰ ਸਜਾਏ ਹੋਏ ਨੇ, ਕਿਉਂਕਿ ਅੱਜ ਦੇ ਦਿਨ ਜਿਹੜਾ ਹੈਗਾ ਉਹ ਜਿਸ ਤਰ੍ਹਾਂ ਕਿ ਮਾਨਤਾ ਹੈਗੀ ਆ ਕਿ ਕੋਈ ਨਾ ਕੋਈ ਬਰਤਨ ਜਿਹੜਾ ਹੈ ਉਹ ਆਪਣੇ ਘਰ ਦੇ ਵਿੱਚ ਜਿਹੜਾ ਲੈ ਕੇ ਜਾਣਾ, ਦੀਵਾਲੀ ਤੋਂ ਪਹਿਲਾਂ ਧੰਨ ਤੇਰਸ ਦੇ ਮੌਕੇ ਤੇ ਲੈ ਕੇ ਜਾਂਦੀਆਂ ਨੇ ਲੇਡੀਜ਼। ਔਰ ਇਹ ਵੀ ਇੱਕ ਮਾਨਤਾ ਹੈਗੀ ਆ।
ਔਰ ਰੌਣਕ ਤੁਸੀਂ ਦੇਖ ਪਾ ਰਹੇ ਹੋ, ਔੜ ਦੀਆਂ ਰੌਣਕਾਂ ਦੇਖ ਪਾ ਰਹੇ ਹੋ ਇਹ ਧੰਨ ਤੇਰਸ ਦੇ ਮੌਕੇ ਦੀਆਂ। ਔਰ ਅਸੀਂ ਕੋਸ਼ਿਸ਼ ਕੀਤੀ ਆ, ਬਰਤਨ ਤੁਸੀਂ ਦੇਖ ਸਕਦੇ ਹੋ ਥਾਂ ਥਾਂ ਦੇ ਉੱਪਰ ਸਜਾਏ ਹੋਏ ਨੇ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।